Sabeel ਦਾ ਕੀ ਸੰਬੰਧ ਹੈ Guru Arjan Dev ji sahidi ਦੇ ਨਾਲ? ਇਹ ਕਿਵੇਂ ਚੱਲਿਆ?
ਗੁਰਸਿੱਖਾਂ ਨੇ ਵੀ ਇਹ ਦੱਸ ਦਿੱਤਾ ਕਿ ਸਾਡੇ ਗੁਰੂ ਨੇ ਤੇ ਗੁਰਸਿੱਖਾਂ ਨੇ ਜ਼ਬਰ ਦਾ ਸਾਹਮਣਾ ਸਬਰ ਨਾਲ ਕਿੱਦਾਂ ਕੀਤਾ। ਅਸੀਂ ਪੈਗਾਮ ਕੀ ਦਿੱਤਾ?
ਔਰ ਐਡਾ ਵੱਡਾ ਸਬਰ
ਤੁਸੀਂ ਤੁਸੀਂ ਸਾਨੂੰ ਅੱਗ ਦਿੱਤੀ, ਅੱਗ ਦਾ ਸੇਕ ਦਿੱਤਾ, ਅਸੀਂ ਤੁਹਾਨੂੰ ਸ਼ੀਤਲ ਤੇ ਠੰਡਾ ਜਲ ਦਿੱਤਾ।
ਜੀ,
ਅੱਜ ਵੀ ਦਿੰਨੇ ਆ, ਕਿਸਾਨੀ ਮੋਰਚੇ 'ਚ ਇਹੀ ਕੁਝ ਹੋਇਆ ਨਾ।
ਕੀ ਬਾਤ ਜੀ ਜੀ
ਤੁਸੀਂ ਸਾਨੂੰ ਬਲਦੀ ਰੇਤ ਸਾਡੇ ਸੀਸ ਤੇ ਪਾਈ, ਅਸੀਂ ਉਸ ਨਿਰਮਲ ਤੇ ਠੰਡੇ ਜਲ ਦੇ ਵਿੱਚ ਮਿੱਠਾ ਪਾਇਆ, ਮਿਠਾਸ ਪਾਈ।
ਜੀ, ਮਿਠਾਸ ਪਾਈ।
ਤੋ ਹਾਂਜੀ, ਸੋ ਜਿਹੜੀ ਆਪ ਜੀ Sabeel ਦੀ ਗੱਲ ਕਰ ਰਹੇ ਜੇ, Sabeel ਦੇ ਇਤਿਹਾਸ ਦੀ ਗੱਲ ਕਰ ਰਹੇ ਜੇ, ਇਹ ਬੇਸ਼ੱਕ ਗੁਰੂ ਸਾਹਿਬ ਜੀ ਦੀ ਸ਼ਹਾਦਤ ਨਾਲ ਆਣ ਕੇ ਜੁੜਦੀ ਆ, ਮਿਲੀ ਆ।
ਜੀ
ਅਸੀਂ ਹਰ ਸਾਲ ਮਨਾਉਂਦੇ ਆ ਕਿ ਜਿੱਥੇ ਤਕਰੀਬਨ ਸਾਰੀਆਂ ਚੀਜ਼ਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਾਡੀ ਝੋਲੀ ਪਾਈਆਂ, ਤੇ ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਸ ਰੂਪਾਂ ਦੇ ਵਿੱਚ ਆਣ ਕੇ ਸਾਡੀ ਝੋਲੀ ਸਭ ਕੁਛ ਪਾ ਗਏ ਹਨ।
ਜੀ।
ਉੱਥੇ ਹੀ ਇਹ Sabeel ਦਾ ਜਿਹੜਾ ਕਨਸੈਪਟ ਵਾ, ਸਿਧਾਂਤ ਵਾ, ਇਹ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਰੰਭ ਕੀਤਾ। ਇਹ ਬੜੀ ਹੈਰਾਨ ਕਰਨ ਵਾਲੀ ਗੱਲ ਆ।
ਬਿਲਕੁਲ, ਜ਼ਿਆਦਾਤਰ ਜਿਹੜੀ ਸ਼ੁਰੂਆਤ ਮੰਨੀ ਜਾਂਦੀ ਹੈ Guru Arjan Dev ji sahidi ਤੋਂ ਮੰਨੀ ਜਾਂਦੀ ਹੈ, ਗੁਰੂ ਨਾਨਕ ਸਾਹਿਬ ਵਾਲੀ ਗੱਲ ਤੋਂ ਤੁਸੀਂ ਤੋਂ ਹੀ ਦੱਸ ਰਹੇ ਹੋ।
Guru Arjan ਦੇਵ ਜੀ ਨੇ। Sabeel ਦੇ ਜਿਹੜੇ ਅਰਥ ਨੇ ਨਾ ਵੀਰ ਜੀ, ਫਾਰਸੀ ਭਾਸ਼ਾ ਦਾ ਇਹ ਸ਼ਬਦ ਵਾ ਸ਼ਬ ਈਲ, ਠੰਡੇ ਨਿਰਮਲ ਜਲ ਦਾ ਅਸਥਾਨ, ਇਹਨੂੰ Sabeel ਕਹਿੰਦੇ, ਜਿਹਨੂੰ ਅਸੀਂ ਅੱਜ ਕੱਲ੍ਹ ਥੜਾ ਵੀ ਕਹਿ ਦਿੰਦੇ ਆ।
ਜੀ ਜੀ, ਥੜਾ ਵੀ ਕਹਿ ਦਿੰਦੇ
ਗੁਰਦੁਆਰਾ ਸਾਹਿਬ ਦੇ ਲਾਗੇ ਆਪਾਂ ਨੂੰ ਨਾ ਦਰਬਾਰ ਸਾਹਿਬ 'ਚ ਆਪ ਜੀ ਦੇਖਦੇ ਚਵਾਂ ਨੁਕਰਾਂ ਤੇ ਗੁਰੂ ਸਾਹਿਬ ਜੀ ਦੀ Sabeel ਲੱਗੀ ਹੋਈ ਹੈ ਠੰਡੇ ਜਲ ਨਿਰਮਲ ਜਲ ਦੀ।
ਜੀ, ਬਿਲਕੁਲ ਜੀ
ਮਹਾਨ ਕੋਸ਼ ਵਿੱਚ ਜਦੋਂ ਅਸੀਂ ਇਸ ਦੇ ਅਰਥ ਦੇਖਦੇ ਹਾਂ, ਇਸ ਦੇ ਬੜੇ ਅਰਥ ਮਿਲਦੇ ਨੇ। ਇਸੇ ਤਰੀਕੇ ਨਾਲ ਜਿਸ ਜਗ੍ਹਾ ਤੇ ਠੰਡਾ ਨਿਰਮਲ ਜਲ ਮਿਲੇ, ਠੰਡੇ ਨਿਰਮਲ ਜਲ ਦੀ ਨਿਸ਼ਕਾਮ ਭਾਵਨਾ ਨਾਲ ਸੇਵਾ ਹੋਵੇ।
ਜੀ
ਤੇ ਇੱਕ ਬਹੁਤ ਕਮਾਲ ਦਾ ਸ਼ਬਦ ਹੋਰ ਮਿਲਦਾ ਵੀਰ ਜੀ, ਜਿੱਥੋਂ ਸਾਨੂੰ ਪਤਾ ਲੱਗਦਾ ਕਿ ਇਹ Sabeel ਦਾ ਸਿਧਾਂਤ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ।
ਜੀ
ਜਿੱਥੇ ਮਹਾਨ ਕੋਸ਼ ਦੇ ਕਰਤਾ ਭਾਈ ਕਾਹਨ ਸਿੰਘ ਨਾਭਾ ਜੀ ਲਿਖਦੇ ਨੇ ਠੰਡੇ ਨਿਰਮਲ ਜਲ ਵਰਤਾਉਣ ਵਾਲੀ ਜਗ੍ਹਾ ਜਾਂ ਥੜਾ, ਉੱਥੇ ਲਿਖਦੇ ਨੇ ਪਿਆਓ ਵਾਲਾ ਸਥਾਨ।
ਜੀ ਜੀ
ਹੁਣ ਇੱਥੋਂ ਸ਼ਬਦ ਸਾਨੂੰ ਮਿਲ ਗਿਆ ਪਿਆਓ ਵਾਲਾ ਸਥਾਨ, ਪਾਣੀ ਪਿਉਣ ਵਾਲਾ, ਠੰਡਾ ਨਿਰਮਲ ਜਲ ਪਿਉਣ ਵਾਲਾ ਸਥਾਨ, ਨਿਸ਼ਕਾਮ ਭਾਵਨਾ ਨਾਲ।
ਜੀ, ਜੀ।
ਤੇ ਜਦੋਂ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਇਤਿਹਾਸ ਨੂੰ ਵਾਚਦੇ ਹਾਂ, ਤੇ ਗੁਰੂ ਪਾਤਸ਼ਾਹ ਜੀ ਦਾ ਦਿੱਲੀ ਵਿਖੇ ਸਤਿਕਾਰਤ ਇਤਿਹਾਸਕ ਗੁਰਦੁਆਰਾ ਸਾਹਿਬ ਆ, ਜਿਸ ਦਾ ਨਾਂ ਹੀ ਪਿਆਓ ਸਾਹਿਬ ਆ।
ਬਿਲਕੁਲ ਬਿਲਕੁਲ, ਨਾਨਕ ਪਿਆਓ।
ਤੇ ਉੱਥੇ ਗੁਰੂ ਪਾਤਸ਼ਾਹ ਜੀ ਦੀ ਬਾਉਲੀ, ਛੋਟੀ ਬਾਉਲੀ ਆ, ਤੇ ਉਸ ਸਥਾਨ ਤੇ ਇਤਿਹਾਸ ਇਹ ਹੈ ਕਿ ਗੁਰੂ ਪਾਤਸ਼ਾਹ ਜੀ ਇੱਥੇ ਬੈਠ ਕੇ ਆਉਣ ਜਾਣ ਵਾਲੇ ਰਾਹੀਆਂ ਨੂੰ ਠੰਡਾ ਨਿਰਮਲ ਜਲ ਦੀ ਸੇਵਾ ਕਰਦੇ ਹੁੰਦੇ ਸਨ ਤੇ ਪਿਆਉਂਦੇ ਹੁੰਦੇ ਸਨ।
ਬਿਲਕੁਲ, ਤਾਂ ਹੀ ਉਸ ਸਥਾਨ ਦਾ ਨਾਮ ਜਿਹੜਾ ਨਾਨਕ ਪਿਆਓ ਆ।
ਸੋ ਇੱਥੋਂ ਵੀਰ ਜੀ ਕਈ ਗੱਲਾਂ ਨਿਕਲਦੀਆਂ ਵਾ। ਉਸ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦਾ ਅਹ ਲੋੜਵੰਦਾਂ ਨੂੰ ਲੰਗਰ ਛਕਾਉਣ ਵਾਲੀ ਗੱਲ ਵਾ, ਤੇ ਲੰਗਰ ਜਲ ਤੋਂ ਬਗੈਰ ਲੰਗਰ ਛਕ ਨਹੀਂ ਸਕਦਾ ਕੋਈ।
ਸ਼ੱਕ ਨਹੀਂ, ਬਿਲਕੁਲ ਸਹੀ ਗੱਲ ਹੈ।
ਉੱਥੇ ਵੀ ਜਲ ਵਰਤਾਇਆ ਹੋਊਗਾ ਗੁਰੂ ਪਾਤਸ਼ਾਹ ਜੀ ਨੇ।
ਬਿਲਕੁਲ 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 ਜੀ
ਹਾਂਜੀ, ਸੋ ਇਤਿਹਾਸਕ ਨੁਕਤਾ ਜਾਂ ਐਵੀਡੈਂਸ ਜਿਹੜਾ ਵਾ ਗੁਰੂ ਪਾਤਸ਼ਾਹ ਦਾ ਪਿਆਓ ਸਾਹਿਬ ਜੀ ਦਾ ਸਥਾਨ ਦਾ ਆ ਗਿਆ।
ਜੀ
ਹੁਣ ਸਵਾਲ ਉੱਠਦਾ ਕਿ ਫਿਰ ਮਿਠਾਸ ਕਿੱਥੋਂ ਆ ਗਈ ਜਲ 'ਚ? ਉਹ ਤੇ ਨਿਰਮਲ ਜਲ ਸੀ, ਠੰਡਾ ਸੀ।
ਬਿਲਕੁਲ ਜੀ
ਅਸੀਂ ਮਿਠਾਸ ਵਾਲਾ ਪਾਣੀ ਆਰੰਭ ਕੀਤਾ ਪੰਚਮ ਪਾਤਸ਼ਾਹ ਸ਼ਹਾਦਤ।
ਬਿਲਕੁਲ
ਉਹਦਾ ਕਾਰਨ ਇਹ ਸੀ ਵੀਰ ਜੀ ਕਿ ਇਹ ਗੁਰੂ ਪਾਤਸ਼ਾਹ ਜੀ ਨੇ ਆਪਣੀਆਂ ਉਦਾਸੀਆਂ 'ਚ ਚੀਜ਼ ਆਰੰਭ ਕੀਤੀ ਸੀ।
ਜੀ
ਜਦੋਂ ਗੁਰੂ ਪਾਤਸ਼ਾਹ ਜੀ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਆਣ ਕੇ ਬਿਰਾਜਦੇ ਨੇ, ਉੱਥੇ ਰੌਣਕਾਂ ਲੱਗਦੀਆਂ ਨੇ। ਤੇ ਜਿਸ ਤਰ੍ਹਾਂ ਅੱਜ ਕੱਲ੍ਹ ਵੇਖੋ ਇੱਥੇ ਹਿੰਦੁਸਤਾਨ ਦੇ ਵਿੱਚ, ਭਾਰਤ ਵਿੱਚ, ਇੰਡੀਆ ਦੇ ਵਿੱਚ ਗਰਮੀ ਦਾ ਮੌਸਮ,
ਜੀ
ਤੇ ਗਰਮੀ ਦੇ ਮੌਸਮ ਵਿੱਚ ਅਸੀਂ ਕੋਈ ਨਾ ਕੋਈ ਠੰਡਾ ਮਿੱਠਾ ਜਲ ਜ਼ਰੂਰ ਛਕਦੇ ਹਾਂ। ਪਰ ਪੁਰਾਣੇ ਸਮੇਂ ਦੇ ਵਿੱਚ ਸਭ ਤੋਂ ਠੰਡਾ ਤੇ ਮਿੱਠਾ ਜਲ ਮੰਨਿਆ ਜਾਂਦਾ ਸੀ ਪਾਣੀ ਵਿੱਚ ਗੁੜ ਦੀ ਸ਼ੱਕਰ ਪਾ ਕੇ ਘੋਲ ਕੇ ਸ਼ੱਕਰ ਵਾਲਾ ਪਾਣੀ,
ਬਿਲਕੁਲ, ਜਿਹਨੂੰ ਸ਼ਰਬਤ ਬਣਾਇਆ ਜਾਂਦਾ ਸੀ ਗੁੜ ਦੇ ਪਾਣੀ ਨੂੰ।
ਜਿਹਨੂੰ ਸ਼ਰਬਤ ਬਣਾਇਆ ਜਾਂਦਾ ਸੀ, ਤੇ ਉਹਦੀ ਤਸੀਰ ਵੀ ਠੰਡੀ ਹੁੰਦੀ ਸੀ। ਸੋ ਗਰਮੀ ਦੇ ਸਮੇਂ ਕਰਤਾਰਪੁਰ ਸਾਹਿਬ ਤੋਂ ਜਦੋਂ ਗੁਰੂ ਪਾਤਸ਼ਾਹ ਜੀ ਉੱਥੇ ਬਿਰਾਜਦੇ ਨੇ, ਸੰਗਤਾਂ ਆਉਂਦੀਆਂ ਨੇ, ਉਸ ਵੇਲੇ ਹੀ ਪ੍ਰਸ਼ਾਦ ਦੇ ਰੂਪ ਦੇ ਵਿੱਚ
ਜੀ
ਉਸ ਸ਼ੱਕਰ ਪਾਣੀ ਸ਼ੱਕਰ ਮਿਲਾ ਕੇ ਸੰਗਤਾਂ ਦੀ ਜਦੋਂ ਸੇਵਾ ਕੀਤੀ ਜਾਂਦੀ ਸੀ, ਸਾਹਿਬ ਤੋਂ ਆਰੰਭ ਹੋ ਜਾਂ ਲੰਗਰ ਦੀ ਪ੍ਰਥਾ ਦੇ ਨਾਲ ਆਰੰਭ ਹੋ ਕੇ ਇਹ ਨਿਰਮਲ ਠੰਡੇ ਜਲ ਦੇ ਵਿੱਚ ਮਿਠਾਸ ਗੁਰੂ ਪਾਤਸ਼ਾਹ ਜੀ ਨੇ ਪਾਤੀ ਤੇ ਇਹ ਆਰੰਭ ਹੋ ਗਿਆ। ਉਸ ਤੋਂ ਬਾਅਦ ਜਿੱਥੋਂ ਜਦੋਂ ਵੀ ਗਰਮੀ ਦਾ ਮੌਸਮ ਆਉਂਦਾ ਸੀ, ਸੰਗਤਾਂ ਦੇ ਵਿੱਚ ਇਹ ਜਿਹੜਾ Sabeel ਰੂਪੀ ਸ਼ਰਬਤ ਸੀ ਮਿੱਠੀ ਸ਼ੱਕਰ ਦਾ, ਗੁੜ ਦੀ ਸ਼ੱਕਰ ਦਾ, ਹੋ ਗਿਆ।
ਜੀ
ਹੁਣ ਸਵਾਲ ਇਹ ਉੱਠਦਾ ਕਿ ਇਹ Sabeel ਜਿਹੜੀ ਪੰਚਮ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਸ਼ਹਾਦਤ ਨਾਲ ਕਿੱਦਾਂ ਜੁੜ ਗਈ ਆਣੀ?
ਬਿਲਕੁਲ ਜੀ, ਮੈਂ ਅਸਲ 'ਚ ਇਹ ਪੁੱਛਣਾ ਹੀ ਚਾਹ ਰਿਹਾ ਸੀ।
ਹਾਂਜੀ, ਸੋ ਇਹਦੇ ਵਿੱਚ ਗੁਰਨਾਮ ਵੀਰ ਜੀ ਗੱਲ ਇਹ ਹੋਈ ਸੀ ਕਿ ਜਦੋਂ ਗੁਰੂ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ, ਗਰਮੀ ਦਾ ਸਮੇਂ ਸੀ, ਜਦੋਂ ਸੰਗਤਾਂ ਨੇ ਇਹ ਖਬਰ ਸੁਣੀ ਦਿਲ ਵਿਰਾਗਮਈ ਹੋ ਗਿਆ। ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਆਯੂ ਉਦੋਂ ਬਾਲ ਉਮਰ ਚ ਨੇ, ਛੇਤੀ ਛੇਤੀ ਸੰਗਤਾਂ ਹੁੰਮ ਹੁਮਾ ਕੇ ਤੇ ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਦੇ ਸਨਮੁਖ ਗੁਰੂ ਦਰਬਾਰ ਵੱਲ ਰਵਾਨਾ ਹੋ ਗਈ।
ਜੀ
ਗਰਮੀ ਦਾ ਸਮਾਂ ਸੀ, ਪਿੰਡਾਂ ਦੇ ਵਿੱਚੋਂ ਜਦੋਂ ਸੰਗਤਾਂ ਲੰਘਦੀਆਂ ਸਨ ਉਹਨਾਂ ਦੀ ਸੇਵਾ ਵਾਸਤੇ ਉੱਥੇ ਦੇ ਪਿੰਡ ਵਾਲਿਆਂ ਨੇ ਗਰਮੀ ਹੋਣ ਕਰਕੇ ਲੰਗਰ ਪ੍ਰਸ਼ਾਦੇ ਦਾ, ਜਲ ਦਾ, ਪਾਣੀ ਦਾ ਪ੍ਰਬੰਧ ਕੀਤਾ।
ਜੀ ਜੀ
ਉਹਦੇ ਵਿੱਚ ਫਿਰ ਗਰਮੀ ਨੂੰ ਮੁੱਖ ਰੱਖ ਕੇ ਕਿਤੇ ਨਾ ਕਿਤੇ ਉਹ ਪੁਰਾਣੀ ਸ਼ੱਕਰ ਵਾਲਾ ਪਾਣੀ ਵੀ ਆਰੰਭ ਹੋਇਆ। ਇਹ ਸੰਗਤਾਂ ਜਦੋਂ ਗੁਰੂ ਦਰਬਾਰ 'ਚ ਪਹੁੰਚੀਆਂ, ਛੇਵੇਂ ਪਾਤਸ਼ਾਹ ਦੇ ਸਨਮੁਖ ਪਹੁੰਚੀਆਂ, ਛੇਵੇਂ ਪਾਤਸ਼ਾਹ ਗੁਰੂ ਮਹਾਰਾਜ ਨੇ ਸਾਰਿਆਂ ਨੂੰ ਦਿਲਾਸਾ ਦਿੱਤਾ। ਉਸ ਵੇਲੇ ਵੀ ਗਰਮੀ ਨੂੰ ਮੁੱਖ ਰੱਖ ਕੇ ਸੰਗਤਾਂ ਦੀ ਇਕੱਤਰਤਾ ਦੇ ਵਿੱਚ ਉੱਥੇ ਵੀ ਜਲ ਵਰਤਾਇਆ ਗਿਆ। ਇਸ ਤਰੀਕੇ ਨਾਲ ਗਰਮੀ ਦੇ ਵਿੱਚ ਇਸ ਦਿਹਾੜੇ ਨੂੰ ਮੁੱਖ ਰੱਖ ਕੇ, ਨਾਲੇ ਜਿਹੜੀ ਮੈਂ ਬੇਨਤੀ ਕੀਤੀ ਕਿ ਜ਼ਬਰ ਨੂੰ ਸਬਰ ਦਾ ਜਵਾਬ ਦਿੰਦਿਆਂ ਹੋਇਆਂ ਤੱਤੀ ਲੋਹ ਨੂੰ ਠੰਡੇ ਜਲ ਤੇ ਤੱਤੀ ਰੇਤ ਨੂੰ ਮਿਠਾਸ ਦੇ ਨਾਲ ਤਸ਼ਬੀਹ ਦੇ ਕੇ ਇਹ ਅਸੀਂ ਗੁਰੂ ਸਾਹਿਬ ਜੀ ਨੇ ਇਤਿਹਾਸ ਜਿਹੜਾ ਉਹ ਸਿਰਜਿਆ।
ਜੀ
ਪਰ ਮੈਂ ਇੱਥੇ ਇੱਕ ਬੇਨਤੀ ਕਰਨਾ ਚਾਹੂੰਗਾ ਆਪ ਜੀ ਦੇ ਚੈਨਲ ਦੇ ਮਾਧਿਅਮ ਨਾਲ ਕਿ ਇਹ ਜਿਹੜਾ ਸਿਧਾਂਤ ਸਾਡਾ ਸੀ, ਇਹ ਕੇਵਲ ਇੱਕ ਦਿਨ ਦਾ ਨਹੀਂ ਸੀ।
ਜੀ
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕਿੰਨਾ ਚਿਰ ਸੇਵਾ ਕੀਤੀ ਜਲ ਦੀ।
ਜੀ ਜੀ ਬਿਲਕੁਲ
ਇਹ ਨਹੀਂ ਕਿ ਇੱਕ ਦਿਨ ਬਾਪੂ ਘਰੇ ਉਹ ਬੇਟੇ ਨੂੰ ਕਹੇ, ਬੇਟਾ ਮੈਨੂੰ ਤੇਹ ਲੱਗੀ ਹੈ, ਛੇਤੀ ਛੇਤੀ ਮੈਨੂੰ ਇੱਕ ਗਲਾਸ ਪਾਣੀ ਦੇ।
ਬਿਲਕੁਲ।
ਬੇਟਾ ਭੱਜ ਕੇ ਜਾਂਦਾ, ਕਹਿੰਦਾ ਬਾਪੂ ਜੀ ਮੇਰੇ ਕੋਲ ਟਾਈਮ ਨਹੀਂ, ਮੈਂ ਹਜੇ ਜਾ ਕੇ ਪਿੰਡ ਜਾ ਕੇ Sabeel ਤੇ ਸੇਵਾ ਕਰਨੀ।
ਹਾਂ, ਫਾਦਰ ਡੇ ਫਾਦਰ ਡੇ ਤੇ ਤੁਹਾਨੂੰ ਪਾਣੀ ਪਿਆਵਾਂਗਾ।
ਹਾਂਜੀ, ਸੋ ਇਹ ਇਹ ਸਾਡਾ ਸਿਧਾਂਤ ਵਾ ਰੋਜ਼ ਦਾ, ਸਾਰੀ ਉਮਰ ਦਾ। ਤੇ ਕਿਤੇ ਨਾ ਕਿਤੇ ਗੁਰਨਾਮ ਵੀਰ ਜੀ, ਅਸੀਂ ਉਸ ਵੇਲੇ Sabeel ਵਰਤਾਉਂਦੇ ਹੋਏ, ਮੈਂ ਤੁਹਾਡੇ ਮਾਧਿਅਮ ਨਾਲ ਇਹ ਬੇਨਤੀ ਕਰਨਾ ਚਾਹਾਂਗਾ, ਠੰਡੇ ਮਿੱਠੇ ਜਲ ਦੀ Sabeel ਵਰਤਾਉਂਦਿਆਂ ਹੋਇਆਂ ਪੰਚਮ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਤੱਤੀ ਤਵੀ ਦੇ ਸੇਕ ਨੂੰ ਆਪਣੇ ਜ਼ਰੂਰ ਮਹਿਸੂਸ ਕਰੀਏ।
ਬਿਲਕੁਲ ਜੀ।
ਕਿਤੇ ਠੰਡੇ ਮਿੱਠੇ ਜਲ ਨੂੰ ਮੁੱਖ ਰੱਖ ਕੇ, ਡੀਜੇ ਲਾ ਕੇ, ਗੀਤ ਲਾ ਕੇ ਆਪਣੇ ਇਤਿਹਾਸ ਤੋਂ ਉਸ ਤੱਤੀ ਤਵੀ ਦੇ ਸੇਕ ਤੋਂ ਮੁਨਕਰ ਨਾ ਹੋ ਜਾਈਏ।